ਤੇ ਕੀ ਮੁਸ਼ਕਲ ਆ?
ਵੀਰ ਜੀ, ਮੁਸ਼ਕਲ ਇਹੋ, ਜਦੋਂ ਮੀਂਹ ਕਣੀ ਆਉਂਦਾ ਵੀ ਬਹੁਤ ਅਸੀਂ ਕਿਸੇ ਦੇ ਘਰੇ ਸੌਂਦੇ ਆ।
tarntaran ਦੇ ਕਸਬਾ khalrha ਤੋਂ ਇੱਕ ਲੋੜਵੰਦ ਪਰਿਵਾਰ ਆਇਆ ਕੈਮਰੇ ਸਾਹਮਣੇ ਅਤੇ ਆਪਣੀ ਦੁੱਖ ਭਰੀ ਕਹਾਣੀ ਦੱਸਦੇ ਹੋਏ ਉਹਨਾਂ ਦੱਸਿਆ ਕਿ ਉਹਨਾਂ ਦੇ ਪਤੀ ਦੀ ਵੀ ਦਸ ਮਹੀਨੇ ਪਹਿਲਾਂ ਮੌਤ ਹੋ ਗਈ ਸੀ ਅਤੇ ਹੁਣ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ ਅਤੇ ਮੀਂਹ ਪੈਣ 'ਤੇ ਉਹਨਾਂ ਦੀਆਂ ਛੱਤਾਂ ਇੰਨੀਆਂ ਕੁ ਜ਼ਿਆਦਾ ਚੋਂਦੀਆਂ ਹਨ ਕਿ ਕਿਸੇ ਦੇ ਘਰ ਵਿੱਚ ਪਨਾਹ ਲੈਣੀ ਪੈਂਦੀ ਹੈ ਅਤੇ ਘਰ ਦੇ ਵਿੱਚ ਦੋ ਬੱਚੇ ਹਨ ਅਤੇ ਕਮਾਈ ਦਾ ਕੋਈ ਵੀ ਸਾਧਨ ਨਾ ਹੋਣ ਕਾਰਨ ਉਹ ਬੜੇ ਦੁਖੀ ਮਨ ਦੇ ਨਾਲ ਇਹ ਵੀਡੀਓ ਮੀਡੀਆ ਰਾਹੀਂ ਲੋਕਾਂ ਅਤੇ ਐਨ ਆਰ ਆਈ ਭਰਾਵਾਂ ਤੱਕ ਪਹੁੰਚਾ ਰਹੀ ਹੈ ਤਾਂ ਜੋ ਉਹਨਾਂ ਦੀ ਕੋਈ ਮਦਦ ਕਰ ਸਕੇ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਕਿੰਨਾ ਗੁਜ਼ਾਰਾ ਮੁਸ਼ਕਲ ਹੋਏਗਾ ਅਤੇ ਥੰਮੀਆਂ ਦੇ ਕੇ ਇੱਥੇ ਛੱਤ ਨੂੰ ਜਿਹੜਾ ਸਹਾਰਾ ਦਿੱਤਾ ਗਿਆ ਹੈ ਅਤੇ ਜੇ ਇਹ ਥੰਮੀਆਂ ਖਿਸਕ ਜਾਂਦੀਆਂ ਹਨ ਤਾਂ ਪਰਿਵਾਰ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਉਹਨਾਂ ਮੰਗ ਕੀਤੀ ਕਿ punjab ਸਰਕਾਰ ਅਤੇ ਸਾਡਾ ਐਮ ਐਲ ਏ ਹਲਕੇ ਦਾ ਅਤੇ ਐਨ ਆਰ ਆਈ ਵੀਰ ਅਤੇ khalrha ਤੋਂ ਭੈਣ ਭਰਾ ਵੀ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ। ਕੀ ਨਾਂ ਭੈਣ ਜੀ ਤੁਹਾਡਾ?
ਇਹ ਸੁਖਬੀਰ।
ਕਿਹੜਾ ਪਿੰਡ ਜੀ?
khalrha।
ਤੇ ਕੀ ਮੁਸ਼ਕਲ ਆ?
ਵੀਰ ਜੀ, ਮੁਸ਼ਕਲ ਇਹੋ, ਜਦੋਂ ਮੀਂਹ ਕਣੀ ਆਉਂਦਾ ਵੀ ਬਹੁਤ ਅਸੀਂ ਕਿਸੇ ਦੇ ਘਰੇ ਸੌਂਦੇ ਆ ਵੀ ਬਹੁਤ ਤੰਗੀ ਆ, ਇੱਕੋ ਕਮਰਾ ਉਹ ਵੀ ਡਿੱਗਣ ਨੂੰ ਆ ਤੇ ਬਸ ਸਾਡੀ ਹੈਲਪ ਕੀਤੀ ਜਾਵੇ। ਘਰ ਵਾਲੇ ਦੀ ਡੈਥ ਹੋ ਗਈ, ਉਹਦਾ ਵੀ ਇਲਾਜ ਇਸ ਤਰ੍ਹਾਂ ਹੀ ਕਰਾਉਂਦੇ ਰਹੇ ਗਰਾਈ ਗਰੂਈ ਕਰਕੇ, ਕੁਝ ਨਹੀਂ ਹੱਥ ਪੱਲੇ।
ਕਿ- ਕਿੰਨਾ ਚਿਰ ਹੋ ਗਿਆ ਉਹਨਾਂ ਦੀ ਡੈਥ ਹੋਈ ਨੂੰ?
ਦਸ ਮਹੀਨੇ ਹੋ ਗਏ ਆ।
ਦਸ ਮਹੀਨੇ। ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਆ ਵੀ ਬਹੁਤ ਮੁਸ਼ਕਲ ਆ ਬਸ।
ਤੁਸੀਂ ਕੀ ਕੰਮਕਾਰ ਕਰਦੇ ਜੀ?
ਇਸ ਤਰ੍ਹਾਂ ਹੀ ਲੋਕਾਂ ਦੇ ਘਰ ਦਾ ਕੰਮ ਧੰਦਾ ਕਰਕੇ ਗੁਜ਼ਾਰਾ ਕਰਦੇ ਆ।
ਤੇ ਇਹ ਜਿਹੜੀ ਕਮਰੇ ਦੀ ਮੁਸ਼ਕਲ ਕਦੋਂ ਦੀ ਆ ਰਹੀ ਆ?
ਇਹਨਾਂ ਤੇ ਹੋ ਚੱਲਿਆ ਸਾਲ ਕਿਤੇ, ਬਾਕੀ ਹੁਣ ਜ਼ਿਆਦਾ ਡਿੱਗਣ ਵਾਲਾ ਹੋ ਗਿਆ। ਵਿੱਚ ਬਿਮਾਰ ਹੋਣ ਕਾਰਨ ਮੇਰੇ ਘਰ ਵਾਲੇ ਦੀ ਵੀ ਬਹੁਤ ਮੁਸ਼ਕਲ ਆ ਗਈ ਸਾਨੂੰ। ਹੁਣ ਤੇ ਜਾਣੀ ਕਿ ਵੀ ਰੋਟੀ ਦਾ ਵੀ ਮੁਸ਼ਕਲ ਹੋ ਗਈ ਆ, ਬੱਚਾ ਛੋਟਾ ਵਾ।
ਤੇ ਕੋਈ ਮੋਬਾਈਲ ਨੰਬਰ ਚੱਲਦਾ ਤੁਹਾਡਾ?
ਹਾਂਜੀ, ਇਸ ਤਰ੍ਹਾਂ ਹੀ ਮੋਬਾਈਲ ਨੰਬਰ ਚੱਲਦਾ। ਹਾਂਜੀ।
ਬੋਲ ਕੇ ਦੱਸੋਗੇ?
ਜੀ ਦੱਸ ਦਿਓ। ਹਾਂਜੀ, ਦੱਸ ਦਿੰਦੇ ਹਾਂ।
ਨੱਬੇ ਚਾਰ ਚੌਦਾਂ ਉਣੱਤਰ ਤਿੰਨ ਸੌ ਵੀਹ।
ਬੱਚੇ ਪੜ੍ਹਦੇ ਤੁਹਾਡੇ?
ਹਾਂਜੀ, ਪੜ੍ਹਦੇ ਸਰਕਾਰੀ ਸਕੂਲੇ, ਪਰ ਆ ਗੁੱਡੀਆ ਹੁਣ ਡੈਡੀ ਤੋਂ ਬਾਅਦ ਆਪਦੇ ਬੜੀ ਬਿਮਾਰ ਹੋ ਗਈ ਸੀ ਤੇ ਫਿਰ ਜਾਇਆ ਨਹੀਂ ਗਿਆ ਇੱਥੋਂ। ਬਸ ਇਹੋ ਹੀ ਹੱਥ ਜੋੜ ਕੇ ਬੇਨਤੀ, ਸਾਡੀ ਹੈਲਪ ਕੀਤੀ ਜਾਵੇ।
ਤੇ ਕਦੀ ਕਿਸੇ ਨੂੰ ਤੁਸੀਂ ਅ, ਇਹਦੇ ਅ, ਕੋਈ ਮੋਹਤਬਾਰ ਜਾਂ ਐਮ ਐਲ ਏ ਨੂੰ ਕਦੀ ਤੁਸੀਂ ਇਸ ਬਾਰੇ ਦੱਸਿਆ ਨਹੀਂ, ਜਾਣੂ ਨਹੀਂ ਕਰਾਇਆ?
ਹਾਂਜੀ, ਵੀ ਇਸ ਤਰ੍ਹਾਂ ਕਹਿੰਦੇ ਰਹੇ ਸਰਪੰਚ ਨੂੰ, ਅੱਜ ਸੁਣਦੇ ਕੱਲ੍ਹ ਸੁਣਦੇ, ਕੋਈ ਨਹੀਂ ਸਾਡੀ ਗੱਲ ਸੁਣਦਾ। ਇਸ ਤਰ੍ਹਾਂ ਹੀ ਆ, ਕਹਿ ਦਿੰਦੇ ਅੱਜ ਉਹਨੇ ਕੱਲ੍ਹ ਹੋਣੇ ਆ।
ਕੀ ਮੰਗ ਕਰਦੇ ਦਾਨੀ ਸੱਜਣਾ ਤੋਂ?
ਸਾਡੀ ਇਹੋ ਵੀ ਸਾਡਾ ਜਿਹੜਾ ਵਾ ਵੀ ਕਮਰਾ ਛੱਤ ਸਿਰ ਤੇ ਪੈ ਜੇ, ਹੋਰ ਬਸ ਇਹੋ ਹੀ ਆ ਕੁਝ। ਲੋਕਾਂ ਦੇ ਘਰਾਂ 'ਚ ਇਸ ਤਰ੍ਹਾਂ ਰਾਤੀ ਵੀ ਮੀਂਹ ਆਇਆ, ਕਿਸੇ ਦੇ ਘਰੇ ਸੁੱਤੇ ਆ।
ਵੀਰ ਜੀ?
ਮਨਪ੍ਰੀਤ ਸਿੰਘ ਵੀਰ ਜੀ ਆਪਣਾ ਨਾਮ।
ਕਿ ਕਿਹੜਾ ਪਿੰਡ ਤੁਹਾਡਾ?
khalrha ਜੀ।
ਤੇ ਕਿਸ ਤਰ੍ਹਾਂ ਜਾਣਦੇ ਇਸ ਪਰਿਵਾਰ ਨੂੰ?
ਪਰਿਵਾਰ ਨੂੰ ਇਦਾਂ ਹੀ ਜਾਣਦੇ ਜੀ, ਇਹ ਯਾਰ ਬਹੁਤ ਮਾਤੜ ਪਰਿਵਾਰ ਆ ਤੇ ਘਰ ਵਾਲੇ ਦੀ ਡੈਥ ਹੋਈ ਇਹਨਾਂ ਦੀ ਤੇ ਬੜਾ ਔਖਾ ਗੁਜ਼ਾਰਾ ਹੁੰਦਾ ਵਾ। ਤੇ ਮੈਂ ਮੰਗ ਕਰਦਾ ਕਿ ਵੀਰ ਕੋਈ ਐਨ ਆਰ ਆਈ ਵੀਰ ਜਿਹੜੇ ਵੀਰ ਆਪਣੀ ਹੈਲਪ ਕੀਤੀ ਜਾਵੇ ਇਹਨਾਂ ਦੀ। ਇਹ ਥੋੜਾ ਕਿ ਖਾਤੇ 'ਚ ਪੈਸੇ ਨਹੀਂ ਆਉਣੇ, ਖਾਤੇ 'ਚ ਪੈਸੇ ਆਏ ਨੇ ਜਦੋਂ ਤੁਸੀਂ ਚਲਾ।